ਲੈ ਕੇ ਜੀ ਆਪਦੇ ਪਿੰਡ ਰਹਿਣ ਲੱਗੀ ਸੀ ਪੇਕੇ ਆਪਦੇ।
ਅੱਛਾ।
ਚਲੋ ਅਸੀਂ ਸੱਤ ਸਾਲ ਮੈਂ ਵੇਟ ਕੀਤੀ ਵੀ ਚਲੋ ਮੇਰਾ ਬੇਟਾ ਵੱਡਾ ਹੋਊਗਾ, ਮੇਰੇ ਸਹੁਰਾ ਸਾਹਿਬ ਮੈਨੂੰ ਲੈ ਕੇ ਜਾਣਗੇ, ਵੀ ਚਲੋ ਕਿਤੇ ਨਾ ਕਿਤੇ ਸੋਚ ਵੀ ਮੈਨੂੰ ਇਹ ਸੀ ਵੀ ਕਿਤੇ ਨਾ ਕਿਤੇ ਇਹ ਸੋਚਦੇ ਹੋਣ ਵੀ ਬੱਚਾ ਛੋਟਾ ਹੈ, ਚਲੋ ਵੱਡਾ ਹੋ ਗਿਆ ਸੀ ਉਦੋਂ ਲੈ ਆਵਾਂਗੇ।
ਹਾਂ, ਮੋਹ ਪਿਆਰ ਹੁੰਦਾ ਹੈ।
ਮੋਹ ਪਿਆਰ ਹੁੰਦਾ। ਮੈਂ ਉਮੀਦ ਰੱਖੀ ਜੀ ਇੱਕ ਨਾ, ਤੇ ਉਮੀਦ ਰੱਖੀ ਜੀ।
ਹੂੰ ਹੂੰ।
ਇੱਕ ਵਾਰ ਉਹ ਸਕੂਲ ਦੇ ਵਿੱਚ ਆਉਂਦੇ ਨੇ, ਮੇਰਾ ਬੱਚਾ ਬਾਈ ਸਕੂਲ ਦੇ ਵਿੱਚ ਪੜ੍ਹਦਾ ਸੀਗਾ।
ਅੱਛਾ।
ਬਹੁਤ ਵਧੀਆ ਟੌਪ ਦਾ ਸਕੂਲ ਹੈ। ਉੱਥੇ ਆ ਕੇ ਪ੍ਰਿੰਸੀਪਲ ਮੈਡਮ ਨੂੰ ਕਹਿੰਦੇ ਵੀ ਅਸੀਂ ਬੱਚੇ ਨੂੰ ਮਿਲਣਾ। ਉਹ ਕਹਿੰਦੇ ਵੀ ਤੁਸੀਂ ਕੌਣ? ਤੁਹਾਨੂੰ ਪਤਾ ਵੀ ਸਕੂਲਾਂ ਦੇ ਵਿੱਚ ਆਪਾਂ ਦੱਸਿਆ ਹੁੰਦਾ ਵੀ ਚਲੋ ਉਦੋਂ ਤੋਂ ਹੀ ਬੱਚਾ ਮੇਰਾ ਉਰੇ ਰਿਹਾ, ਘਰੇ ਨਹੀਂ ਗਏ, ਉਧਰ ਹੀ ਆਏ, ਅਸੀਂ ਬੱਚੇ ਨੂੰ ਮਿਲਣਾ। ਉਹ ਕਹਿੰਦੇ ਕੋਈ ਚੱਕਰ ਨਹੀਂ ਜੀ, ਬੱਚੇ ਨੂੰ ਮਿਲਵਾ ਦਿੰਦੇ ਆ, ਪਰ ਅਸੀਂ ਇਹਦੀ ਮਦਰ ਨਾਲ ਗੱਲ ਕਰਾਂਗੇ ਇੱਕ ਵਾਰ। ਮੈਨੂੰ ਕਹਿੰਦੇ ਵੀ ਇਹਦੇ ਦਾਦਾ ਜੀ ਤੇ ਦਾਦੀ ਜੀ ਮਿਲਣ ਆਏ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆਉਣੀ ਆ ਜੀ, ਮਿਲਵਾ ਦਿਓ। ਚਲੋ ਪੋਤਾ ਤਾਂ ਅਕਸਰ ਉਹਨਾਂ ਦਾ ਹੀ ਰਹੂਗਾ ਨਾ, ਉਹ ਤੋਤਾ ਨਹੀਂ ਲੈਂਦਾ ਜੀ।
ਹਾਂ।
ਆਏ ਕਹਿੰਦੇ ਵੀ ਮੈਡਮ ਕਹਿੰਦੇ ਵੀ ਤੁਸੀਂ ਬੱਚੇ ਦੀ ਫੀਸ ਭਰੋਗੇ ਭਾਈ ਸਾਲ ਦੀ ਚਾਹੇ। ਮੈਂ ਕਿਹਾ ਵੀ ਮੈਡਮ ਮੈਨੂੰ ਕੋਈ ਦਿੱਕਤ ਨਹੀਂ, ਚਾਹੇ ਆਏ ਹਫਤੇ ਮਿਲ ਜਾਇਆ ਕਰਨਗੇ, ਮੈਨੂੰ ਕੋਈ ਦਿੱਕਤ ਨਹੀਂ, ਪੋਤਾ ਇਹਨਾਂ ਦਾ, ਇਹਨਾਂ ਕਹਿੰਦੀ ਪਿਆਰ ਪਊਗਾ ਇਹਨਾਂ ਦਾ, ਵੀ ਕਿਤੇ ਨਾ ਕਿਤੇ ਇਹਦੀ ਪ੍ਰਾਪਰਟੀ ਉੱਥੇ ਇਹਨੂੰ ਵੀ ਪਤਾ ਲੱਗੂਗਾ ਵੀ ਮੇਰੇ ਦਾਦਾ ਦਾਦੀ ਹੈਗੇ ਨੇ।
ਹੂੰ।
ਚਲੋ ਫਿਰ ਜਦੋਂ ਉਹਨਾਂ ਨੇ ਫੀਸ ਦਾ ਨਾਂ ਲੈਤਾ ਮੈਡਮ ਨੇ, ਚੁੱਪ ਕਰ ਗਏ ਜੀ, ਉਹ ਬੋਲੇ ਨਹੀਂ।